ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਝੋਟੀ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਨਾਲ ਲੱਗਦੇ ਜੇਕਰ ਪਿੰਡਾਂ ਦੀ ਗੱਲ ਕਰੀਏ ਦੋਸਤੋ ਤੇ ਕੋਟ ਬੁੱਢਾ ਬਿਲਕੁਲ ਨਾਲ ਲੱਗਦਾ, ਤੂਤ ਪਿੰਡ ਬਿਲਕੁਲ ਲਾਗੇ ਆ, ਗਜਲ ਬਿਲਕੁਲ ਲਾਗੇ ਆ, ਵਲਟੋਹੇ ਦੀ ਦੂਰੀ ਥੋੜ੍ਹੀ ਬਾਟ ਹੈਗੀ ਆ, ਜੋਧ ਸਿੰਘ ਵਾਲਾ ਪਿੰਡ ਥੋੜ੍ਹੀ ਦੂਰੀ ਤੇ ਆ। ਠੀਕ ਹੈ ਜੀ। ਤੇ ਇਸ ਤੋਂ ਅੱਗੇ ਜੇਕਰ ਆਪਾਂ ਗੱਲ ਕਰੀਏ ਕੋਟ ਬੁੱਢੇ ਤੋਂ ਦੋਸਤੋ, ਜਦੋਂ ਆਪਾਂ ਖੇਮਕਰਨ ਰੋਡ ਆਉਂਦੇ ਆ ਤਾਂ ਤੂਤ ਤੋਂ ਅਗਲਾ ਪਿੰਡ ਭੰਗਾਲਾ ਆਉਂਦਾ ਤੇ ਅੱਗੇ ਦੋਸਤੋ ਰਤੋਂ ਕੇ ਆ ਜਾਂਦਾ ਤੇ ਇਸੇ ਤਰ੍ਹਾਂ ਅੱਗੇ ਖੇਮਕਰਨ ਚਲਾ ਜਾਂਦਾ ਸ਼ਹਿਰ। ਤੇ ਠੀਕ ਆ। ਤੇ ਭਾਜੀ ਓਨਰ ਜਿਹੜੇ ਆ ਦੋਸਤੋ ਮੇਰੇ ਨਾਲ ਹੋਣਗੇ ਅੱਜ, ਮਾਲਕ ਜਿਹੜੇ ਨੇ ਦਿਆਲ ਸਿੰਘ ਹੋਣਗੇ, ਭਾਜੀ ਦਿਆਲ ਸਿੰਘ ਮੇਰੇ ਨਾਲ ਨੇ। ਪੂਰੀ ਗੱਲਬਾਤ ਆਪਾਂ ਭਾਜੀ ਦਿਆਲ ਸਿੰਘ ਹੋਰਾਂ ਦੇ ਨਾਲ ਕਰਾਂਗੇ। ਘਰੇਲੂ ਦੋਸਤੋ ਝੋਟੀ ਆ ਤੇ ਝੋਟੀ ਪਹਿਲਾ ਸੂਆ ਸੂਣੀ ਆ, ਫਲੂਣ ਝੋਟੀ ਪਹਿਲਾ ਸੂਆ ਸੂਣ ਜਾ ਰਹੀ ਆ ਤੇ ਨਿੱਗਰ ਪਿੱਠ ਪੁੱਠੇ ਦੀ ਆ, ਰਾਜੀ ਆ, ਫੁੱਲ ਵਜਨਦਾਰ ਝੋਟੀ ਹੋਵੇਗੀ। ਸ਼ੌਂਕੀ ਵੀਰ ਨੇ ਜਿਹੜੇ ਅੱਗੇ ਕਿਸੇ ਵੀਰ ਨੇ ਖਰੀਦਣੀ ਆ ਘਰੇਲੂ ਘਰੇ ਰੱਖਣ ਵਾਸਤੇ ਝੋਟੀ, ਤੁਸੀਂ ਉਹ ਵੀ ਵੀਰ ਸੰਪਰਕ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਅੱਗੇ ਸੇਲ ਪਰਚੇਜ ਦਾ ਕੰਮ ਕਰਦੇ ਹੋ ਤਾਂ ਤੁਸੀਂ ਹਰ ਇੱਕ ਵੀਰ ਨੂੰ ਖੁੱਲ੍ਹਾ ਸੱਦਾ ਹੈਗਾ, ਜਿਹੜਾ ਵੀਰ ਮੁੱਲ ਭਰ ਦੂਗਾ, ਠੀਕ ਹੈ ਜੀ, ਉਹ ਜਿਹੜੀ ਇਹ ਝੋਟੀ ਖਰੀਦ ਸਕਦਾ, ਲੈ ਕੇ ਜਾ ਸਕਦਾ। ਸਿੰਗੀ ਸੁੰਗੀ ਵਿਖਾਵਾਂਗੇ, ਪੂਰੀ ਝੋਟੀ ਦੀ ਸ਼ੌਕੀਨੀ ਵਿਖਾਵਾਂਗੇ, ਮੂੰਹ ਮੱਥਾ ਹਰ ਪਾਸਿਓਂ ਹਰ ਐਂਗਲ ਤੋਂ ਮੈਂ ਝੋਟੀ ਤੁਹਾਨੂੰ ਪੂਰੀ ਦਿਖਾਊਂਗਾ ਜੀ। ਠੀਕ ਆ। ਤੇ ਭਾਜੀ ਦਿਆਲ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਕੇ ਆਪਾਂ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਠੀਕ ਆ। ਤੇ ਬਾਕੀ ਆਪਦੀ ਟਿੱਪ ਕੇ ਤਸੱਲੀ ਕਰਨੀ, ਆਪਣਾ ਹੱਕ ਸਮਝ ਕੇ ਉਹ ਤੁਸੀਂ ਜਿਹੜੀ ਆ ਦੋਸਤੋ ਵੈਰੀਫਾਈ ਕਰ ਲਿਓ। ਠੀਕ ਆ। ਇੱਕ ਵਾਰੀ ਪੂਰਾ ਬਾਡੀ ਬਣਤਰ, ਪੂਰਾ ਸਟਰਕਚਰ ਤੁਸੀਂ ਝੋਟੀ ਦਾ ਵੇਖ ਲਓ। ਠੀਕ ਹੈ ਜੀ। ਪਤਲੀ ਚਮੜੀ ਦੇ ਵਿੱਚ ਆ, ਹਜੇ ਤਕਰੀਬਨ ਘੱਟੋ ਘੱਟ ਵੀ ਦੋਸਤੋ ਦਿਨ ਲੈ ਜਾਂਦੀ ਆ, ਇਹ ਜ਼ਰੂਰ ਨੋਟ ਕਰ ਲਿਓ। ਕੋਈ 8 ਤੋਂ 10 ਕੁ ਦਿਨ ਹਜੇ ਸਮਾਂ ਲੈ ਜੂਗੀ, 8 ਤੋਂ 10 ਕੁ ਦਿਨ। ਠੀਕ ਹੈ ਜੀ, 8 ਤੋਂ 10 ਕੁ ਦਿਨ ਸਮਾਂ ਲੈ ਜੂ। ਬਾਕੀ ਥਣ ਲੇਵਾ ਕਾਫੀ ਖੁੱਲ੍ਹਾ ਬਣਾਊਗੀ। ਚੰਗਾ ਜੀ। ਤੇ 20 ਤਰੀਕ ਨੂੰ, 20 ਅਪ੍ਰੈਲ ਨੂੰ ਜਿਹੜੇ ਆ ਦੋਸਤੋ ਇਹ ਸੂੰਦੀ ਆ। ਠੀਕ ਆ। 20 ਨੂੰ ਜਿਹੜੇ ਪੂਰੇ ਦਿਨ ਹੁੰਦੇ ਆ ਤੇ ਬੇਸ਼ੱਕ ਤੁਸੀਂ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਜੀ। ਠੀਕ ਆ। ਦਿਨ ਲਿਜਾਂਦੀ ਆ ਤੇ ਉਸ ਹਿਸਾਬ ਨਾਲ ਬਣੂ ਤੁਹਾਨੂੰ ਪੂਰਾ। ਠੀਕ ਆ। ਕੱਦ ਕਾਠ ਬਹੁਤ ਜ਼ਿਆਦਾ ਸੋਹਣਾ ਝੋਟੀ ਦਾ, ਉਹ ਗੱਲਬਾਤ ਕਰਦੇ ਆ। ਠੀਕ ਆ, ਭਾਜੀ ਦਿਆਲ ਸਿੰਘ ਹੋਰਾਂ ਦੇ ਨਾਲ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਦਿਆਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਆਪਣਾ ਤੇ ਧੰਨਵਾਦ ਤੁਹਾਡਾ।
ਠੀਕ ਹੈ ਜੀ। ਤੇ ਭਾਜੀ ਦਿਆਲ ਸਿੰਘ ਜੀ, ਪਿੰਡ ਭੰਗਾਲਾ ਪੈ ਗਿਆ।
ਹਾਂਜੀ ਹਾਂਜੀ।
ਤੇ ਝੋਟੀ ਇਹ ਆਪਣੀ ਅੱਜ ਵਿਕਾਊ ਆਪਾਂ ਲਾਈ ਹੋਈ ਵਿਕਰੀ ਵਾਸਤੇ, ਤੇ ਹੈ ਝੋਟੀ ਘਰ ਦੀ ਆ?
ਹਾਂਜੀ ਹਾਂਜੀ, ਘਰ ਦੀ ਹੈ।
ਠੀਕ ਹੈ ਜੀ। ਤੇ ਝੋਟੀ ਬਹੁਤ ਵਧੀਆ ਚੰਗੀ ਸੇਵਾ ਕੀਤੀ ਹੈ ਤੇ ਠੀਕ ਹੈ ਜੀ ਤੁਸੀਂ।
ਘਰ ਦਾ ਰਿਵਾਜ ਹੀ ਪੁਰਾਣਾ ਸਾਡਾ ਚੱਲੀ ਜਾਂਦਾ।
ਅੱਛਾ, ਘਰ ਦੇ ਰਵੇ ਦੇ ਵਿੱਚੋਂ ਹੀ ਆ।
ਹਾਂਜੀ ਹਾਂਜੀ।
ਤੇ ਕੋਈ ਮਦਰ ਦਾ ਰਿਕਾਰਡ, ਕਿੰਨਾ ਕੁ ਦੁੱਧ ਸੀ ਇਸਦੀ ਮਦਰ ਦਾ ਜੀ?
ਮਦਰ ਦਾ 16.5 17 ਲੀਟਰ ਦੇ ਨੇੜੇ ਸੀਗਾ।
ਠੀਕ ਹੈ ਜੀ।
ਹਾਂਜੀ। ਭੈਣ ਇਹਦੀ ਨੇ 14 ਲੀਟਰ ਕੱਢਿਆ ਸੀ ਪਹਿਲੇ ਸੂਬੇ, ਕੋਟਲੀ ਖੜੀ ਆ।
ਤੇ ਕੋਟਲੀ ਖੜੀ ਹੈ।
ਹਾਂਜੀ।
ਕਿਸੇ ਘਰੇਲੂ ਵੀਰ ਦੇ ਕੋਲ ਹੀ ਉਹ ਵੀ?
ਹਾਂ, ਕੋਟਲੀ ਦੇ ਨੇੜੇ ਬੈਕਾਂ ਹੈ।
ਹਾਂ, ਕੋਟਲੀ ਕੋਟਲੀ ਵਸਾਵਾ ਸਿੰਘ ਖੜੀ ਹੈ ਜੀ?
ਹਾਂ, ਘਰ ਦੇ ਵਿੱਚ ਹੀ ਆ, ਰਿਸ਼ਤੇਦਾਰ ਆਪਣੇ ਉਹਨਾਂ ਕੋਲੇ। ਹਾਂ, ਕੋਟਲੀ ਸਾਸ ਬਾਈਕਾਂ ਤੇ ਰਹਿੰਦੇ ਆ।
ਬਾਈਕਾਂ ਤੇ ਰਹਿੰਦੇ ਆ।
ਹਾਂਜੀ।
ਚਲੋ ਕਿਸੇ ਵੀਰ ਨੇ ਮਦਰ ਦੇਖਣੀ ਇਸ ਦੀ, ਉਹ ਵੀ ਦੇਖ ਸਕਦਾ। ਤੇ ਬਾਕੀ ਪਲਾਨ ਸੇਲ ਦਾ ਕਿਵੇਂ ਬਣ ਗਿਆ ਜੀ, ਕਿਉਂ ਵੇਚਣ ਦਾ ਇਰਾਦਾ ਬਣ ਗਿਆ? ਝੋਟੀ ਸੋਹਣੀ ਹੈ ਜੀ, ਸਾਰਾ ਕੁਝ।
ਮੇਰਾ ਵੀਰ ਜੀ ਇਰਾਦਾ, ਬੱਚੇ ਬਾਹਰ ਗਏ ਤੇ ਉਹ ਆਂਦੇ ਵੀ ਇੱਥੇ ਇੱਕ ਤਰ੍ਹਾਂ ਡੈਡੀ ਆ ਜਾਓ।
ਜੀ।
ਤੇ ਮੇਰਾ ਇਰਾਦਾ ਵੀ ਝੋਟੀ ਸੇਲ ਕਰਕੇ ਫੇਰ ਹੀ ਜਾਣਾ ਪਏਗਾ, ਉਸ ਤਰ੍ਹਾਂ ਤੇ ਫਿਰ ਨਹੀਂ ਸੂਤਰ ਆਉਣਾ।
ਦੇਖ ਰੇਖ ਫਿਰ ਉੱਤੇ ਕੋਈ ਨਹੀਂ ਰਹਿ ਜਾਣਾ ਕਰਨ ਵਾਲਾ।
ਹਾਂਜੀ, ਸਰੀਰ ਬਹੁਤ ਆ, ਵੇਖੋ ਇੱਧਰ।
ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਹੀ ਮੂੰਹ ਫੜ ਕੇ ਦੋਸਤੋ ਵੀ ਸ਼ੁਰੂ ਤੋਂ ਜਿਹੜਾ ਇੱਕ ਆਦਤ ਬਣੀ ਹੋਈ ਆ ਵੀ ਕੋਈ ਤੇਲ ਪਾਣੀ ਦੇਣ ਦੀ, ਕੋਈ ਮਸਾਲੇ ਜਿਵੇਂ ਆਪਾਂ ਕਹਿ ਲਈਏ ਪਸ਼ੂ ਨੂੰ ਆਪਾਂ ਦੇਣੇ ਸਿਖਾਏ ਹੁੰਦੇ ਆ, ਪਸ਼ੂ ਮੂੰਹ ਜਿਹੜਾ ਈਜ਼ੀਲੀ ਫੜਾ ਦਿੰਦਾ।
ਜਿਵੇਂ ਮਰਜ਼ੀ। ਹਾਂਜੀ।
ਕੱਲ੍ਹ ਨੂੰ ਕੋਈ ਚੀਜ਼ ਤੁਸੀਂ ਦਿੰਦੇ ਆ ਤੇ ਇਹੋ ਜਿਹਾ ਪਸ਼ੂ ਜਿਹੜਾ ਮੂੰਹ ਵੀ ਬੜਾ ਸੋਹਣਾ ਫੜਾ ਦਿੰਦਾ।
ਕੋਈ ਡਰਦੇ ਨਹੀਂ ਵਿਚਾਰਾ।
ਤੇ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂ। ਬਾਕੀ ਜਿਹੜੇ ਮੇਰੇ ਵੀਰ ਨੇ ਖਾਸ ਤੌਰ 'ਤੇ ਖਰੀਦਣੀ ਆ ਦੋਸਤੋ, ਜਿਹੜਾ ਪਸ਼ੂ ਆਪਾਂ ਦਿਖਾ ਰਹੇ ਆ ਉਹਨੂੰ ਘਰੇ ਆ ਕੇ ਵੇਖ ਜ਼ਰੂਰ ਲਿਆ ਕਰੋ। ਕਮੈਂਟ ਕਰਨੇ ਬਿਲਕੁਲ ਜਾਇਜ਼ ਕਮੈਂਟ ਹੁੰਦੇ ਆ, ਕਰਨੇ ਜ਼ਰੂਰ ਕਰਿਆ ਕਰੋ, ਪਰ ਚੀਜ਼ ਨੂੰ ਇੱਕ ਵਾਰੀ ਜਿਹੜੀ ਕੁਆਲਿਟੀ ਵੇਖ ਲਿਆ ਕਰੋ ਵੀ ਹਾਂ ਵੀ ਇਹ ਚੀਜ਼ ਕੁਆਲਿਟੀ ਕੀ ਆ। ਕਈ ਵਾਰ ਆਪਾਂ ਨੂੰ ਨਹੀਂ ਚੀਜ਼ ਦਾ ਪਤਾ ਹੁੰਦਾ, ਮਦਰ ਦੇ ਜਿਹੜੇ ਰਿਕਾਰਡ ਚੰਗੇ ਹੁੰਦੇ ਆ, ਮਿਲਕ ਰਿਕਾਰਡ, ਜਿਵੇਂ ਭਾਜੀ ਉਹਨਾਂ ਦੱਸਿਆ ਵੀ ਇਹਦੀ ਮਦਰ ਦਾ 16.5 ਲੀਟਰ, ਠੀਕ ਆ। ਤੇ ਝੋਟੀ ਵੀ ਆਪ ਵੀ ਝੋਟੀ ਦੱਸਦੀ ਪਈ ਆ ਵੀ ਬਹੁਤ ਚੰਗੇ ਰਵੇ ਦੇ ਵਿੱਚੋਂ ਆ। ਸਿੰਗੀ ਸੁੰਗੀ ਵੇਖੋ, ਪੂਰੀਆਂ ਬਰੀਕੀਆਂ ਵੇਖੋ ਜੀ, ਠੀਕ ਆ ਜੀ। ਆਹ ਦੇਖੋ ਜੀ। ਬਾਕੀ ਦੋਸਤੋ ਘਰੇ ਵੀ ਆਓਗੇ ਤੁਸੀਂ, ਕੋਈ ਤੁਹਾਨੂੰ ਛੋਟੇ ਜਿਹੇ ਕੱਦ ਦੀ ਨਜ਼ਰ ਨਹੀਂ ਆਊਗੀ।
ਇਹੋ ਵਜ੍ਹਾ ਕਰਕੇ ਵੇਚਣੀ ਨਹੀਂ ਤਾਂ ਇਹ ਦੂਜਾ ਆਪਣਾ ਘਰ ਦੀ ਨਿਸ਼ਾਨੀ ਸੀ ਬਾਪੂ ਦੀ ਸਾਡੇ ਦੀ।
ਅੱਛਾ, ਬਜ਼ੁਰਗਾਂ ਦੀ ਨਿਸ਼ਾਨੀ ਸੀ ਰਵੇ ਦੇ ਵਿੱਚੋਂ।
ਹਾਂ, ਬਜ਼ੁਰਗਾਂ ਦੀ ਨਿਸ਼ਾਨੀ ਸੀ ਪੁਰਾਣੀ ਰਵੇ ਦੀ ਤੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਮਦਰ ਕਿੰਨਵੇਂ ਸੂਬੇ ਤੱਕ ਆਪਾਂ ਇਹਦੀ ਚੋਈ ਸੀਗੀ, ਕਿੰਨੇ ਕੁ ਸੂਬੇ ਲੈ ਲਏ ਸੀਗੇ?
ਉਹ 4-5 ਸੂਏ ਸੂਈ ਸੀ ਸਾਡੇ ਕੋਲ।
4-5 ਸੂਬੇ ਚੋਈ ਸੀਗੀ।
ਉਹ ਪਾਸੇ ਵਿੱਚ ਹੀ ਇਹਦੀ ਭੈਣ ਆ ਜਿਹੜੀ ਕੋਟਲੀ ਹੈ ਨਾ, ਉਹ ਭੈਣ ਹੈ ਇਹਦੀ।
ਜਿਹੜੀ ਕੋਟਲੀ ਦੀ ਭੈਣ ਖੜੀ ਆ, ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ ਜੀ, ਆਪਾਂ ਪੁੱਛ ਲਈਏ ਜਾਣਕਾਰੀ ਲਈ।
ਉਹ ਤਾਂ 14 ਲੀਟਰ ਕੱਢਿਆ ਸੀਗਾ ਉਹਨੇ ਪਹਿਲੇ ਸੂਏ।
ਪਹਿਲਾਂ ਨਾ 14 ਲੀਟਰ।
ਹਾਂ, ਹੁਣ ਨਹੀਂ ਮੈਂ ਪਤਾ ਕੀ, ਹੁਣ ਜ਼ਿਆਦਾ ਹੀ ਹੋਏਗਾ।
ਠੀਕ ਹੈ ਜੀ।
ਹੁਣ ਤਾਂ ਤੀਜੇ ਸੂਏ।
ਉਹ ਕਿਸੇ ਵੀਰ ਨੇ ਵੇਖਣੀ ਹੋਵੇ ਉਹ ਵੀ ਆਪਦੀ ਚੈੱਕ ਕਰ ਸਕਦਾ।
ਹਾਂਜੀ ਹਾਂਜੀ।
ਦੋ ਪੈਸੇ ਲਾਉਣੇ ਕਿਸੇ ਨੇ, ਭੈਣ ਭਰਾ ਨੇ ਰਕਮ ਲਾਉਣੀ ਆ ਤੇ ਇਹਦੀ ਭੈਣ ਸਿਸਟਰ ਵੀ ਵੇਖ ਸਕਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਵੇਖੋ ਜੀ, ਹਰ ਪਾਸਿਓਂ ਦੋਸਤੋ ਵੇਖੋ, ਮੈਂ ਤੁਹਾਨੂੰ ਖੋਲ ਕੇ ਤੋਰ ਕੇ ਵੀ ਦਿਖਾਊਂਗਾ। ਠੀਕ ਹੈ ਜੀ। ਆਹ ਥਣ ਨੇ, ਲੇਵਾ ਥਣ ਜਿਹੜਾ ਤੁਸੀਂ ਵੇਖ ਸਕਦੇ ਹੋ। ਹਜੇ ਦੋਸਤੋ ਇੱਕ ਆਪਾਂ ਨਾਰਮਲੀ ਕਹਿ ਸਕਦੇ ਵੀ ਲਾਹੇ ਪਈ ਆ ਤੇ ਥਣ ਲੇਵਾ ਵੇਖੋ ਬਣਾਊਗੀ ਪੂਰਾ ਖੁੱਲਾ। ਆਹ ਕਰੋ, ਢਿੱਲਾ ਢੁੱਲਾ ਬਹੁਤ ਜ਼ਿਆਦੀਆਂ, ਅਡਰ ਪੂਰਾ ਦੋਸਤੋ ਤਿਆਰ ਕਰਕੇ ਝੋਟੀ ਨੇ ਸੂਣਾ। ਤੇ ਆਹ ਪਿੱਠ ਪੁੱਠਾ ਵੇਖੋ ਜੀ, ਠੀਕ ਹੈ, ਚੌੜਾਈ ਵੇਖੋ, ਉਚਾਈ ਵੇਖੋ। ਤੇ ਭਾਜੀ ਇਹਨੂੰ ਖੋਲ ਕੇ ਦਿਖਾਈਏ।
ਲਓ।
ਬਾਕੀ ਠੰਡੀ ਧੀਰੀ ਪੂਰੀ ਆ ਦੋਸਤੋ, ਕੱਦ ਕਾਠ ਵਜਨਦਾਰ ਪੂਰੀ ਝੋਟੀ ਆ ਤੇ ਠੰਡੀ ਸੀਲ ਪੂਰੀ ਹੈਗੀ ਆ, ਠੀਕ ਆ। ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ।
ਲਓ ਵੀ ਦੋਸਤੋ, ਕਰੋ ਚੈੱਕ। ਤੇ 20 ਅਪ੍ਰੈਲ ਨੂੰ ਦਿਨ ਪੂਰੇ ਹੁੰਦੇ ਆ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਅੱਜ 11 ਤਰੀਕ ਹੋ ਗਈ ਹੈ ਨਾ ਜੀ। 11 ਤੇ ਘੱਟੋ ਘੱਟ 8-9 ਦਿਨ ਹਜੇ ਪਏ ਆ।
ਹਾਂਜੀ ਹਾਂਜੀ, 20 ਤਰੀਕ ਨੂੰ ਪੂਰੇ ਹੁੰਦੇ ਨੇ।
ਘੱਟੋ ਘੱਟ 20 ਦਿਨ, 20 ਤਰੀਕ ਨੂੰ ਦਿਨ ਪੂਰੇ ਆ। ਤੇ ਬਾਕੀ ਪੂਰੀ ਰਾਜੀ ਆ ਦੋਸਤੋ, ਕੋਈ ਕਹਿਣ ਦੀ ਇਹ ਗੱਲ ਨਹੀਂ ਹੈਗੀ ਵੀ ਜਿੰਨੀ ਕੁ ਆਪਾਂ ਚੀਜ਼ ਦੱਸਣੀ ਹੈਗੀ, ਕਿਉਂਕਿ ਝੋਟੀ ਸ਼ੌਕੀਨ ਆ। ਜਿਹੜੇ ਕਿਸੇ ਸ਼ੌਕੀਨ ਵੀਰ ਨੇ ਪੈਸੇ ਲਾ ਕੇ ਚੀਜ਼ ਲੈ ਕੇ ਜਾਣੀ ਹੈ ਘਰੇ ਰੱਖਣ ਵਾਸਤੇ, ਬੇਸ਼ੱਕ ਤੁਸੀਂ ਲੈ ਕੇ ਜਾ ਸਕਦੇ ਹੋ। ਠੀਕ ਹੈ ਜੀ, ਤਸੱਲੀ ਆਪਣੀ ਜ਼ਰੂਰ ਕਰ ਲਿਓ, ਟਿੱਪ ਕੇ ਕਰ ਲਿਓ। ਠੀਕ ਹੈ ਦੋਸਤੋ, ਇੱਕ ਡਿਮਾਂਡ ਹੁੰਦੀ ਆ ਹਰ ਇੱਕ ਪਸ਼ੂ ਦੀ, ਠੀਕ ਆ, ਜਦੋਂ ਆਪਾਂ ਵਿਕਰੀ ਤੇ ਲਾਉਣੇ ਆ ਤੇ ਰੇਟ ਭਾਅ ਪੜਤਾ ਪੁੱਛ ਲੈਂਦੇ ਵੀ ਕੀ ਹੈਗਾ ਇਸ ਝੋਟੀ ਦਾ। ਤੇ ਭਾਜੀ ਦਿਆਲ ਸਿੰਘ ਜੀ, ਕਿੰਨਾ ਕੁ ਮੁੱਲ ਰੱਖਿਆ ਹੈਗਾ ਝੋਟੀ ਦਾ?
ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ, ਫੋਨ ਨੰਬਰ ਦੇ ਦਿੰਦੇ ਆ।
ਠੀਕ ਹੈ ਜੀ।
ਹਾਂ, ਫੋਨ ਨੰਬਰ ਆਪਣਾ 79733 25468।
ਤੇ ਹਾਂਜੀ, ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਭਾਜੀ ਦਿਆਲ ਸਿੰਘ ਹੋਰਾਂ ਦੇ, ਇੱਕ ਵਾਰੀ ਫੇਰ ਕਨਫਰਮ ਆਪਾਂ ਕਰਾ ਦਿੰਦੇ ਹਾਂਜੀ।
ਹਾਂਜੀ, 79733।
79733।
ਹਾਂਜੀ, 25468।
25468।
ਹਾਂਜੀ ਹਾਂਜੀ, ਕੋਈ
ਇਹ ਭਾਜੀ ਦਿਆਲ ਸਿੰਘ ਹੋਰਾਂ ਦੇ ਨੰਬਰ ਆ। ਤੇ ਮਾਨ ਸਤਿਕਾਰ ਭਾਜੀ, ਕਿਸੇ ਭੈਣ ਭਰਾ ਨੇ ਕਾਲ ਕੀਤੀ ਤੇ ਮੁੱਲ ਉਹ ਹਿਸਾਬ ਨਾਲ ਤੁਸੀਂ ਕਰਿਓ ਵੀ ਭੈਣ ਭਰਾ ਅੱਗੇ ਲਿਜਾ ਕੇ ਕਈ ਤਰ੍ਹਾਂ ਦੇ ਗਾਂਹ ਵੀ ਜਾ ਕੇ ਤੋਂ ਬਹੁਤ ਜ਼ਿਆਦਾ ਖੇਚਲਾਂ ਕਰਨੀਆਂ ਪੈਂਦੀਆਂ ਜੀ।
ਨਹੀਂ ਨਹੀਂ, ਕੋਈ ਨਹੀਂ, ਜਿਵੇਂ ਮਾਨ ਸਤਿਕਾਰ ਕਰਾਂਗੇ, ਪੂਰਾ ਕਰਾਂਗੇ ਜਿੰਨਾ ਹੋਇਆ।
ਪਸ਼ੂ ਦਾ ਦੁੱਧ ਕੱਢ ਕੇ ਗਾਂਹ ਸੇਲ ਕਰਨੀ ਆ, ਕਬੀਲਦਾਰੀ ਤੋਰਨੀ ਆ ਪਸ਼ੂ ਦਾ, ਕਿਸੇ ਨੇ ਘਰ ਬਾਰ ਚਲਾਉਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ,
ਤੇ ਵੀ ਉਹ ਭਾਅ ਨਾਲ ਜਿਹੜੀ ਤੁਸੀਂ ਕਰ ਲਿਓ ਜੀ, ਜਿਹੜੇ ਹਿਸਾਬ ਨਾਲ ਕਿਸੇ ਵੀਰ ਨੇ ਸੋਹਣਾ ਰੇਟ ਲਾਤਾ ਤੇ ਉਸ ਹਿਸਾਬ ਨਾਲ ਤੁਸੀਂ ਜਿਹੜੀ ਝੋਟੀ ਦੇ ਦਿਆ ਜੀ।
ਠੀਕ ਹੈ।
ਠੀਕ ਹੈ ਜੀ। ਬਾਕੀ ਝੋਟੀ ਜਿਹੜੀ ਦੋਸਤੋ ਤਾਰੀਫ ਕਰਨੀ ਬਣਦੀ ਹੈ ਤੇ ਕਾਬਲੇ ਤਾਰੀਫ ਆ, ਝੋਟੀ ਸੋਹਣੀ ਹੈ।
ਬੜੀ ਭਲਾ ਮਾਨਸਾ ਦਾ ਵੈਸੇ, ਜਿਵੇਂ ਮਰਜ਼ੀ ਥੱਲੇ ਬਹਿ ਜਾ ਲੈ, ਇੱਕੇ ਹੱਥ ਫੜ ਲਈਦਾ ਮੂੰਹ ਜਿਵੇਂ ਮਰਜ਼ੀ ਦਾ,
ਜਿੱਦਾਂ ਮੂੰਹ ਮਰਜ਼ੀ ਫੜ ਲਿਓ, ਇੱਕ ਵਾਰੀ ਮੈਂ ਫੇਰ ਤੁਹਾਨੂੰ ਦਿਖਾ ਦੇਣਾ। ਦੇਖੋ, ਆਹ ਵੇਖੋ,
ਇੱਕੇ ਹੱਥ ਨਾਲ ਨਾਲ ਕਹਿਣਾ ਜਿਵੇਂ ਮਰਜ਼ੀ ਦੇ ਲੈਣਾ।
ਆਹ ਦੇਖੋ ਜੀ, ਜਿਵੇਂ ਮਰਜ਼ੀ ਮੂੰਹ ਫੜ ਕੇ ਤੇ ਤੁਸੀਂ ਜਿਹੜਾ ਦੋਸਤੋ ਚੀਜ਼ ਦੇ ਲੈ ਸਕਦੇ ਵੀ ਠੰਡੀ ਧੀਰੀ ਝੋਟੀ ਹੈ। ਆਹ ਕਰੋ ਚੈੱਕ, ਆਹ ਲਓ। ਠੀਕ ਹੈ ਜੀ, ਓਕੇ ਭਾਜੀ, ਮਿਹਰਬਾਨੀ ਜੀ।
Okay okay.